ਅਮਰੀਕਾ ਦੀ ਯੂਨੀਵਰਸਿਟੀ ਦੇ ਵਿੱਚ ਲੱਗੇ ਹੋਏ ਇੱਕ ਕੈਂਪ ਦੇ ਵਿੱਚ ਇੱਕ ਬੰਦੇ ਨੂੰ ਗੋਲੀ ਮਾਰਤੀ।
Not counting gang violence. Great.
ਉਹ ਬੰਦੇ ਦਾ ਨਾਂ ਸੀ ਚਾਰਲੀ ਕਰਕ। ਚਾਰਲੀ ਕਰਕ ਅਠਾਰਾਂ ਸਾਲ ਦੀ ਉਮਰ ਤੋਂ ਹੀ ਸੋਸ਼ਲ ਐਕਟਿਵਿਸਟ ਮੂਵਮੈਂਟਸ ਦੇ ਵਿੱਚ ਬੜਾ ਇਨਵੋਲਵ ਸੀ ਤੇ ਇਹਨੇ ਇੱਕ ਸੰਸਥਾ ਬਣਾਈ ਸੀ ਟਰਨਿੰਗ ਪੁਆਇੰਟ ਯੂ ਐਸ ਏ। ਉਹਦੇ ਵਿੱਚ ਕੀ ਕਰਦਾ ਸੀ ਕਿ ਕਾਲਜਿਸ, ਯੂਨੀਵਰਸਿਟੀ ਦੇ ਵਿੱਚ ਜਾ ਕੇ ਸਟੂਡੈਂਟਸ ਦੇ ਨਾਲ ਡਿਸਕਸ਼ਨ ਕਰਦਾ ਸੀ, ਡਿਬੇਟ ਕਰਦਾ ਸੀ, ਜਿਹੜੇ ਆਈਡੀਆਜ਼ ਹੁੰਦੇ ਸੀ ਉਹਨਾਂ ਨੂੰ ਚੈਲੰਜ ਕਰਦਾ ਸੀ। ਗੋਲੀ ਕਿਉਂ ਮਾਰੀ ਗਈ? ਚਾਰਲੀ ਕਰਕ ਇਸੇ ਚੀਜ਼ ਨੂੰ ਪ੍ਰਮੋਟ ਕਰਦਾ ਸੀ ਕਿ ਆਈਡੀਆਜ਼ ਵੱਖਰੇ ਵੱਖਰੇ ਹੋ ਸਕਦੇ ਆ, ਪਰ ਉਹਨਾਂ ਨੂੰ ਚੈਲੰਜ ਵੀ ਕਰਨਾ ਚਾਹੀਦਾ, ਕਿਉਂਕਿ ਆਈਡੀਆਜ਼ ਹੀ ਅਮਰੀਕਾ ਦੀ ਬੁਨਿਆਦ ਦੱਸੇ ਜਾਂਦੇ ਨੇ। ਨੰਬਰ ਦੋ ਤੇ ਜਿਹੜਾ ਮੇਨ ਕਾਰਨ ਦੱਸਿਆ ਜਾ ਰਿਹਾ ਹੈ ਕਿ ਚਾਰਲੀ ਕਰਕ ਸੈਕਿੰਡ ਅਮੈਂਡਮੈਂਟ ਰਾਈਟਸ ਨੂੰ ਪ੍ਰਮੋਟ ਕਰਦਾ ਸੀ। ਉਹ ਕਹਿੰਦਾ ਸੀ ਕਿ ਹਰ ਇੱਕ ਅਮਰੀਕੀ ਕੋਲੇ ਆਪਦਾ ਅਸਲਾ ਹੋਣਾ ਚਾਹੀਦਾ ਤਾਂ ਕਿ ਉਹ ਆਪਦੇ ਆਪ ਨੂੰ ਪ੍ਰੋਟੈਕਟ ਕਰ ਸਕੇ, ਤੇ ਬਹੁਤ ਸਾਰੇ ਲੋਕ ਇਸ ਗੱਲ ਤੋਂ ਖੁਸ਼ ਨਹੀਂ ਸੀ ਕਿ ਇਹ ਅਸਲੇ ਦੀ ਗੱਲ ਕਿਉਂ ਕਰਦਾ, ਤੇ ਆਖਰ ਉਹਨੂੰ ਗੋਲੀ ਮਾਰ ਦਿੱਤੀ ਗਈ। ਤੁਸੀਂ ਕੀ ਸੋਚਦੇ ਹੋ ਕਿ ਫ੍ਰੀ ਸਪੀਚ ਤੇ ਸੈਕਿੰਡ ਅਮੈਂਡਮੈਂਟ ਰਾਈਟਸ ਦਾ ਪ੍ਰਮੋਸ਼ਨ ਕਰਨਾ ਸਹੀ ਸੀ, ਜਾਂ ਫਿਰ ਇੱਕ ਬੰਦੇ ਨੂੰ ਉਹਦੇ ਆਈਡੀਆਜ਼ ਕਰਕੇ ਗੋਲੀ ਮਾਰ ਦੇਣਾ ਸਹੀ ਹੈ? ਤੇ ਇਹਦੇ ਬਾਰੇ ਮੂਸੇ ਵਾਲੇ ਨੇ ਵੀ ਇੱਕ ਗੱਲ ਕਹੀ ਸੀ।
ਸਾਰੀ ਦੁਨੀਆ ਦੇ ਰੌਲੇ ਉਦੋਂ ਹੀ ਮੁੱਕ ਜਾਣਗੇ ਜਦੋਂ ਅਸੀਂ ਸਮਝਣ ਲੱਗ ਜਾਂਗੇ ਵੀ ਜਿਹੜੀ ਸਾਹਮਣੇ ਵਾਲੇ ਦੀ ਸੋਚ ਹੈ, ਉਹ ਗਲਤ ਨਹੀਂ, ਉਹ ਸਿਰਫ ਸਾਡੇ ਤੋਂ ਅਲੱਗ ਹੈ।